ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਲੋ ਜੀ, ਆਪਾਂ ਇੱਕ ਵੀਡੀਓ ਹੋਰ ਲੈ ਕੇ ਆਏ ਆ, ਇਹ ਵੀ ਪੀੜ੍ਹੀ ਦੀ। ਤੇ ਆ ਆਪਣੇ ਕੋਲੇ ਦੋ ਕੁੰਡੀਆਂ ਨੇ ਤੇ ਇਹਨਾਂ ਦੇ ਨਾਲ ਆਪਾਂ ਇਹ ਪੀੜ੍ਹੀ ਭਰਾਂਗੇ। ਬਹੁਤ ਸੋਹਣਾ ਡਿਜ਼ਾਈਨ ਬਣੂਗਾ ਜੀ। ਤੇ ਆ ਦੇਖੋ, ਪਹਿਲਾਂ ਆਪਾਂ ਰੱਸੀ ਨੂੰ ਇਸ ਤਰ੍ਹਾਂ ਨਾ ਬੰਨ੍ਹ ਦਿਆਂਗੇ ਚੰਗੀ ਤਰ੍ਹਾਂ ਤਾਂ ਕਿ ਇਹ ਖੁੱਲੇ ਨਾ। ਤੇ ਇਸ ਤਰ੍ਹਾਂ ਇੱਥੇ ਇੱਕ ਗੰਢ ਜੀ ਨਾਲ ਆਪਾਂ ਨੇ ਹਨਾ ਇਹਨੂੰ ਗੰਢ ਜੀ ਮਾਰ ਕੇ ਬੰਦ ਕਰ ਦੇਣਾਗਾ। ਤੇ ਇਹ ਰੱਸੀ ਨੂੰ ਆਪਾਂ ਲੈ ਕੇ ਜਾਵਾਂਗੇ ਜੀ ਦੂਸਰੀ ਸਾਈਡ, ਦੂਸਰੇ ਸਿਰੇ ਤੇ। ਤੇ ਬਹੁਤ ਸੋਹਣਾ ਡਿਜ਼ਾਈਨ ਬਣੂਗਾ ਜੀ। ਤੇ ਵੀਡੀਓ ਦੇਖਿਓ ਤੁਸੀਂ ਪੂਰੀ ਤੇ ਫਿਰ ਤੁਹਾਨੂੰ ਸਮਝ ਲੱਗਣਾਗਾ। ਤੇ ਆ ਦੇਖੋ ਜੀ, ਹੁਣ ਇਹਨੂੰ ਆਪਾਂ ਲੈ ਕੇ ਜਾਵਾਂਗੇ ਉਧਰਲੀ ਸਾਈਡ। ਤੇ ਇਸ ਤਰ੍ਹਾਂ ਪਹਿਲਾਂ ਆਪਾਂ ਇੱਕ ਕੁੰਡੀ ਚੱਕਾਂਗੇ ਜੀ ਤੇ ਇਹਨੂੰ ਨਾ ਇਸ ਤਰ੍ਹਾਂ ਰੱਸੀ ਦੇ ਵਿੱਚ ਪਾ ਦਾਂਗੇ। ਦੇਖੋ, ਇਸ ਤਰ੍ਹਾਂ ਪਾ ਕੇ ਤੇ ਇਹ ਰੱਸੀ ਨੂੰ ਥੱਲੋਂ ਦੀ ਖਿੱਚ ਕੇ ਦੂਸਰੀ ਸਾਈਡ ਉੱਪਰ ਦੀ ਲਿਆ ਕੇ ਦੇਖੋ, ਇੱਕ ਥੋੜਾ ਜਿਹਾ ਕੁੰਡੀ ਦਾ ਜਿਵੇਂ ਆ ਆਪਾਂ ਨੇ ਇੱਕ ਆਹ ਕੀਤਾ ਨਾ ਪਹਿਲੀ ਰੱਸੀ ਤੇ, ਥੋੜਾ ਔਖਾ ਹੁੰਦਾ ਜੀ, ਫਿਰ ਕੋਈ ਔਖਾ ਨਹੀਂ ਲੱਗਣਾ। ਤੇ ਦੂਸਰੀ ਸਾਈਡ ਵੀ ਆਪਾਂ ਉਸੇ ਤਰ੍ਹਾਂ ਜਿਵੇਂ ਆਪਾਂ ਉਧਰ ਉਹ ਕੀਤਾ ਨਾ, ਇਹ ਰੱਸੀ ਹੇਠ ਦੀ ਕੱਢ ਕੇ ਇਹਦੇ ਵਿੱਚ ਉਹਨੂੰ ਮਤਲਬ ਕੁੰਡੀ ਨੂੰ ਪਾ ਕੇ ਰੱਖ ਦਾਂਗੇ। ਤੇ ਇਹ ਰੱਸੀ ਨੂੰ ਵਾਪਸ ਆਪਾਂ ਦੁਬਾਰਾ ਫੇਰ ਉਧਰ ਲੈ ਕੇ ਜਾਵਾਂਗੇ ਦੂਸਰੀ ਸਾਈਡ। ਕੇਰਾਂ ਥੋੜਾ ਜਿਹਾ ਪਹਿਲੀ ਰੱਸੀ ਦਾ ਹੁੰਦਾ ਜੀ, ਫਿਰ ਕੋਈ ਔਖਾ ਨਹੀਂ ਹੈਗਾ ਇਹਦੇ ਵਿੱਚ। ਤੇ ਆ ਵੇਖੋ, ਹੁਣ ਆਪਾਂ ਇਹਨੂੰ ਲੈ ਕੇ ਜਾਵਾਂਗੇ ਦੂਸਰੀ ਸਾਈਡ। ਤੇ ਆਪਾਂ ਨੇ ਕੀ ਕਰਨਾ ਜੀ, ਇਹ ਤਿੰਨ ਰੱਸੀਆਂ ਹੋ ਗਈਆਂ, ਜਿਹੜੀ ਤੀਜੀ ਰੱਸੀ ਆ ਉਹਦੇ ਹੇਠ ਦੀ ਆਪਾਂ ਨੇ ਉਹ ਗੋਲੇ ਵਾਲੀ ਰੱਸੀ ਨੂੰ ਕੱਢਣਾਗਾ। ਦੇਖੋ, ਇਹ ਦੇਖਣਾ ਤੁਸੀਂ ਇਸ ਤਰ੍ਹਾਂ ਆਂਦੀ ਆਪਾਂ ਨੇ ਦੋ ਰੱਸੀਆਂ ਦੇ ਉੱਪਰ ਦੀ ਇੱਕ ਮਤਲਬ ਕੁੰਡੀ ਜੀ ਬਣਾਉਣੀ ਹੈ। ਆ ਦੇਖੋ, ਮੈਂ ਤੁਹਾਨੂੰ ਨੇੜੇ ਤੋਂ ਦਿਖਾਉਣੀ ਹੈਗੀ। ਤੇ ਜਿਹੜੀ ਆਪਣੀ ਗੋਲੇ ਵਾਲੀ ਰੱਸੀ ਹੈ ਨਾ, ਉਹ ਦੋ ਰੱਸੀਆਂ ਦੇ ਉੱਪਰ, ਉਹਦੇ ਮੂਹਰੇ ਦੋ ਰੱਸੀਆਂ ਦੇਖੋ ਅੱਗੇ। ਆ ਦੇਖੋ, ਉਹਨੂੰ ਜਿਹੜੀ ਗੋਲੇ ਵਾਲੀ ਰੱਸੀ ਹੈ ਨਾ, ਉਹਨੂੰ ਦੂਸਰੀ ਜਿਹੜੀ ਆਪਣੀ ਕੁੰਡੀ ਵਾਲੀ ਰੱਸੀ ਉਹਦੇ ਵਿੱਚ ਦੀ ਖਿੱਚਣਾ ਗਾ। ਇਸ ਤਰ੍ਹਾਂ ਇਹ ਚੇਨ ਜੀ ਬਣ ਜੂਗੀ। ਆ ਦੇਖੋ, ਤੇ ਇਹ ਰੱਸੀ ਨੂੰ ਗੋਲੇ ਵਾਲੀ ਨੂੰ ਵਾਪਸ ਆਪਾਂ ਥੱਲੋਂ ਦੀ ਖਿੱਚ ਕੇ ਫਿਰ ਦੂਜੀ ਸਾਈਡ ਲੈ ਜਾਂਗੇ। ਆਪਾਂ ਨੇ ਜਾਨੀ ਕਿ ਦੋ ਰੱਸੀਆਂ ਨੂੰ ਇੱਕ ਰੱਸੀ ਬਣਾਉਣਾ ਗਾ। ਇਸ ਤਰ੍ਹਾਂ ਇਹ ਸਾਰਾ ਮਤਲਬ ਕਿ ਬਣ ਜਾਣਾਗਾ ਸਿਰੇ ਤੱਕ। ਤੇ ਇਹਨੂੰ ਕਹਿੰਦੇ ਆ ਜੀ ਤਾਣਾ। ਇਹ ਹੁਣ ਪੀੜ੍ਹੀ ਦੇ ਵਿੱਚ ਆਪਾਂ ਪਾ ਰਹੇ ਹਾਂਗੇ ਤਾਣਾ। ਆ ਦੇਖੋ, ਇੱਧਰ ਵੀ ਆਪਾਂ ਦੋ ਰੱਸੀਆਂ ਦੇ ਉੱਪਰ ਹੀ ਉਸੇ ਤਰ੍ਹਾਂ ਬਣਾਉਣਾ ਗਾ। ਤੇ ਇਹ ਜਿਹੜੀ ਰੱਸੀ ਆਪਣੀ ਗੋਲੇ ਵਾਲੀ ਆ, ਉਹਨੂੰ ਜਿਹੜੀ ਪਹਿਲਾਂ ਵਾਲੀ ਕੁੰਡੀ ਵਾਲੀ ਰੱਸੀ ਸੀ ਉਹਦੇ ਵਿੱਚ ਦੀ ਖਿੱਚ ਲਾਂਗੇ। ਦੇਖੋ, ਇਸ ਤਰ੍ਹਾਂ ਖਿੱਚ ਕੇ ਤੇ ਉਹ ਰੱਸੀ ਨੂੰ ਲੈ ਜਾਂਗੇ ਵਾਪਸ। ਬਣਾਉਣਾ ਆਪਾਂ ਦੋ ਤੇ ਹੈ ਜੀ, ਦੇਖੋ, ਠੀਕ ਹੈ, ਦੋ ਰੱਸੀਆਂ ਦੀ ਇੱਕ ਰੱਸੀ ਆਪਾਂ ਬਣਾਉਣੀ ਹੈਗੀ। ਇਸੇ ਤਰ੍ਹਾਂ ਜੀ ਆਪਾਂ ਦੁਬਾਰਾ ਫਿਰ ਵਾਪਸ ਇੱਧਰ ਆ ਗਏ। ਇੱਧਰ ਫਿਰ ਦੇਖੋ ਤੁਸੀਂ ਹੇਠ ਦੀ ਰੱਸੀ ਲੰਘਾ ਕੇ, ਇਹ ਦੇਖੋ ਜਿਹੜੀਆਂ ਆਪਣੀਆਂ ਦੋ ਰੱਸੀਆਂ ਹੋਣਗੀਆਂ ਜਿਹੜੀਆਂ ਨਵੀਆਂ ਦੋ ਰੱਸੀਆਂ ਨੇ ਹੁਣ ਉਹਨਾਂ ਤੇ ਲਾਵਾਂਗੇ ਜੀ, ਪਹਿਲਾਂ ਵਾਲੀ ਤੇ ਨਹੀਂ। ਦੇਖੋ, ਇਹ ਰੱਸੀ ਹੈ, ਇਹਨੂੰ ਆਪਾਂ ਫਿਰ ਉਹ ਕੁੰਡੀ ਵਾਲੀ ਰੱਸੀ ਵਿੱਚ ਦੀ ਇਹ ਰੱਸੀ ਨੂੰ ਖਿੱਚ ਲਾਂਗੇ। ਠੀਕ ਹੈ, ਇਸ ਤਰ੍ਹਾਂ ਬਣਾਵਾਂਗੇ ਜੀ। ਉਹ ਜਿਹੜੀ ਗੋਲੇ ਵਾਲੀ ਰੱਸੀ ਹੈ, ਉਹਨੂੰ ਫਿਰ ਥੱਲੋਂ ਦੀ ਖਿੱਚ ਕੇ ਉਹਨੂੰ ਫੇਰ ਥੱਲੇ ਖਿੱਚ ਲਾਂਗੇ। ਇਹ ਕਈ ਵਾਰ ਨਾ ਥੋੜ੍ਹਾ ਜਿਹਾ ਆਪਣੀ ਜਿਹੜੀ ਕੁੰਡੀ ਉਹ ਟਾਈਟ ਹੁੰਦੀ, ਉਹਨੂੰ ਪਹਿਲਾਂ ਖਿੱਚ ਕੇ ਜੇ ਲੂਜ਼ ਕਰਕੇ ਫਿਰ ਤੁਸੀਂ ਵਿੱਚ ਦੀ ਲੰਘਾ ਸਕਦੇ ਹੋ। ਇਹ ਦੇਖੋ, ਇਸ ਤਰ੍ਹਾਂ ਹੋ। ਠੀਕ ਹੈ, ਜਿਹੜੀ ਹੁਣ ਆਪਾਂ ਇਹ ਇੱਧਰ ਲੈ ਕੇ ਜਾਵਾਂਗੇ ਅਗਲੀ ਵਾਰੀ, ਹੁਣ ਇਹ ਦੋ ਰੱਸੀਆਂ ਬਣ ਗਈਆਂ, ਅਗਲੀ ਵਾਰੀ ਜਦੋਂ ਵਾਪਸ ਇੱਧਰ ਨੂੰ ਮੁੜਾਂਗੇ ਤੇ ਇਹ ਦੋ ਰੱਸੀਆਂ ਤੇ ਚੇਨ ਬਣ ਜੂਗੀ। ਆ ਦੇਖੋ, ਹੁਣ ਇੱਧਰ ਆਪਾਂ ਫਿਰ ਦੋ ਰੱਸੀਆਂ ਤੇ ਚੇਨ ਬਣਾ ਦਾਂਗੇ। ਇਸੇ ਤਰ੍ਹਾਂ ਜੀ ਆਪਾਂ ਸਾਰੀ ਪੀੜ੍ਹੀ ਨੂੰ ਹਨਾ ਸਿਰੇ ਤੱਕ ਮਤਲਬ ਇਹ ਤਾਣਾ ਤਣ ਲਾਂਗੇ। ਇਹਨੂੰ ਕਹਿੰਦੇ ਹੈਗੇ ਜੀ ਤਾਣਾ। ਅੱਗੇ ਜਿੱਦਾਂ ਮਤਲਬ ਕਿ ਤੁਸੀਂ ਵੇਖਿਆ ਹੁਣ ਦਰੀਆਂ ਬੁਣਦੇ ਸੀ, ਚਲੋ ਹੁਣ ਤਾਂ ਸਮੇਂ ਨਾਲ ਇਹ ਚੀਜ਼ਾਂ ਦੇ ਰੁਝਾਨ ਹੀ ਘੱਟ ਗਏ। ਅਤੇ ਉਸੇ ਤਰ੍ਹਾਂ ਜੀ ਪਹਿਲਾਂ ਤਾਣਾ ਤਣਿਆ ਜਾਂਦਾ, ਜਿਹੜਾ ਆਪਾਂ ਦੂਸਰਾ ਰੰਗ ਪਾਵਾਂਗੇ ਜੀ ਉਹਨੂੰ ਕਹਿੰਦੇ ਆ ਪੇਟਾ, ਫਿਰ ਇਹਦੇ ਵਿੱਚ ਪੈਣਾ ਉਹ ਪੇਟਾ। ਇਹਨੂੰ ਦੋ ਰੰਗਾਂ ਨਾਲ ਭਰਾਂਗੇ ਜੀ, ਬਹੁਤ ਸੋਹਣੀ ਲੱਗਦੀ ਹੈ ਪੀੜ੍ਹੀ। ਇੱਕ ਰੰਗ ਦੀ ਵੀ ਭਰੀ ਜਾ ਸਕਦੀ ਹੈ ਜੀ, ਪਰ ਦੋ ਰੰਗਾਂ ਦੇ ਵਿੱਚ ਥੋੜ੍ਹਾ ਜਿਹਾ ਜਿਹੜਾ ਡਿਜ਼ਾਈਨ ਆ ਉਹ ਉੱਭਰ ਕੇ ਜੇ ਆਉਂਦਾ, ਅਲੱਗ ਤੋਂ ਦਿਸਦਾ ਗਾ। ਬਹੁਤ ਸੋਹਣੀ ਪੀੜ੍ਹੀ ਬਣੂਗੀ ਜੀ। ਦੇਖੋ, ਇਸੇ ਤਰ੍ਹਾਂ ਮੇਨ ਇਹਦੇ ਵਿੱਚ ਇਹੀ ਹੈ ਵੀ ਤੁਸੀਂ ਇਹ ਚੇਨ ਬਣਾਉਣੀ ਸਮਝ ਆ ਗਈ ਤੁਹਾਨੂੰ ਤਾਂ ਪੀੜ੍ਹੀ ਦੀ ਕੋਈ ਗੱਲ ਨਹੀਂ ਜੀ। ਕਿਸ ਤਰ੍ਹਾਂ ਦਾ ਮਰਜ਼ੀ ਡਿਜ਼ਾਈਨ ਬਣਾਓ ਇਹਦੇ ਵਿੱਚ, ਤੁਸੀਂ ਵੇਖ ਕੇ ਮੰਜੇ ਪੁਰਾ ਪੁਰਾਣਿਆਂ ਤੋਂ ਵੀ, ਪੀੜ੍ਹੀਆਂ ਪੁਰਾਣੀਆਂ ਤੋਂ ਵੀ ਤੁਸੀਂ ਡਿਜ਼ਾਈਨ ਬਣਾ ਸਕਦੇ ਹੋ ਰੱਸੀਆਂ ਗਿਣ ਗਿਣ ਕੇ। ਅਤੇ ਬਸ ਸਿਰਫ ਇਹ ਆਪਾਂ ਨੂੰ ਚੇਨ ਬਣਾਉਣੀ ਆ ਗਈ ਤਾਂ ਫਿਰ ਇਹਦੇ ਵਿੱਚ ਕੁਛ ਵੀ ਔਖਾ ਨਹੀਂ ਗਾ। ਆ ਦੇਖੋ, ਮੈਂ ਤੁਹਾਨੂੰ ਬਿਲਕੁਲ ਸਲੋ ਰੱਸੀ ਪਾ ਕੇ ਨੇੜੇ ਤੋਂ ਵਿਖਾ ਰਹੀ ਹਾਂ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜੇ, ਤਾਂ ਕਿ ਤੁਹਾਡਾ ਮਤਲਬ ਟਾਈਮ ਆ ਉਹ ਵੇਸਟ ਨਾ ਹੋਵੇ ਜੀ, ਹੈ ਨਾ। ਆ ਦੇਖੋ, ਦੋ ਰੱਸੀਆਂ ਨੇ ਆਪਣੇ ਕੋਲ ਇਹ, ਅਤੇ ਇਸੇ ਤਰ੍ਹਾਂ ਆਪਾਂ ਇਹਦੇ ਉੱਤੇ ਦੁਬਾਰਾ ਇਹਦੀ ਨਵੀਂ ਰੱਸੀ ਨੂੰ ਵਿੱਚ ਦੀ ਫੇਰ ਉਹਦੇ ਵਿੱਚ ਖਿੱਚ ਲਾਂਗੇ ਜੀ। ਵਿੱਚ ਦੀ ਖਿੱਚ ਕੇ ਇਹਦੀ ਚੇਨ ਬਣ ਜੂਗੀ। ਇਸੇ ਤਰ੍ਹਾਂ ਜੀ ਆਪਾਂ ਹੈ ਨਾ ਸਾਰੀ ਪੀੜ੍ਹੀ ਦੇ ਵਿੱਚ ਇਹ ਤਾਣਾ ਪਾਵਾਂਗੇ ਅਤੇ ਬਹੁਤ ਸੌਖਾ ਅਤੇ ਸੋਹਣਾ ਜਿਹਾ ਡਿਜ਼ਾਈਨ ਆ ਜੀ। ਅਤੇ ਬਿਲਕੁਲ ਮੈਂ ਮਤਲਬ ਈਜ਼ੀ ਜਿਹਾ ਡਿਜ਼ਾਈਨ ਲੈ ਕੇ ਇਹਦੇ ਵਿੱਚ ਬਹੁਤ ਜ਼ਿਆਦਾ ਡਿਜ਼ਾਈਨ ਬਣ ਜਾਂਦੇ, ਬਹੁਤ ਜ਼ਿਆਦਾ ਡਿਜ਼ਾਈਨ ਬਣਦੇ। ਇਸ ਤਰ੍ਹਾਂ ਦੇਖੋ ਜੀ, ਆਪਾਂ ਨੇ ਤਕਰੀਬਨ ਅੱਧੀ ਪੀੜ੍ਹੀ ਆ ਜਿਹੜੀ 'ਚ ਤਾਣਾ ਪਾ ਲਿਆ। ਇਹ ਕਈ ਕਈ ਵਾਰ ਰੱਸੀ ਜ਼ਿਆਦਾ ਟਾਈਟ ਖਿੱਚੀ ਜਾਂਦੀ ਹੈ ਨਾ, ਜਦੋਂ ਆਪਾਂ ਵਾਪਸ ਖਿੱਚਦੇ ਹੈਗੇ ਤਾਂ ਥੋੜ੍ਹਾ ਜਿਹਾ ਪਹਿਲਾਂ ਉਹਨੂੰ ਖਿੱਚ ਕੇ ਜੀ ਕੁੰਡੀ ਵਾਲੀ ਰੱਸੀ ਨੂੰ ਲੂਜ਼ ਜਿਹਾ ਕਰਕੇ ਫਿੱਟ ਪਾ ਲਿਆ ਕਰੋ ਵਿੱਚ ਦੀ। ਆ ਦੇਖੋ ਜੀ, ਇਸੇ ਤਰ੍ਹਾਂ ਜੀ ਆਪਾਂ ਪੂਰੀ ਮਤਲਬ ਕਿ ਪੀੜ੍ਹੀ ਭਰ ਲਾਂਗੇ। ਮੈਂ ਤੁਹਾਨੂੰ ਫਿਰ ਨਾ ਜਮਾ ਐਂਡ ਤੇ ਦਿਖਾਉਂਗੀ ਵੀ ਕਿਵੇਂ ਆਪਾਂ ਮਤਲਬ ਇਹਨੂੰ ਬੰਦ ਕਰਨਾ ਗਾ।
ਤੇ ਬਹੁਤ ਸੋਹਣਾ ਡਿਜ਼ਾਈਨ ਬਣੂਗਾ। ਤਾਂ ਭੈਣੋ ਇੱਕ ਵਾਰ ਜ਼ਰੂਰ ਭਰ ਕੇ ਵੇਖੋ, ਜਦੋਂ ਆਪਾਂ ਪ੍ਰੈਕਟੀਕਲੀ ਕੋਈ ਕੰਮ ਨੂੰ ਕਰਦੇ ਹਾਂ ਤਾਂ ਉਹ ਜ਼ਿਆਦਾ ਆਪਾਂ ਨੂੰ ਸਮਝ ਆਉਂਦਾ ਗਾ। ਇੱਕ ਤੁਸੀਂ ਦੋ ਵਾਰੀ ਵੀਡੀਓ ਦੇਖੋ, ਤਿੰਨ ਵਾਰੀ ਦੇਖੋ ਤੇ ਫਿਰ ਨਾ ਇੱਕ ਪੀੜ੍ਹੀ ਦੋ ਪੀੜ੍ਹੀਆਂ ਜ਼ਰੂਰ ਭਰ ਕੇ ਵੇਖਿਓ। ਕੁਛ ਵੀ ਔਖਾ ਨਹੀਂ ਹੈਗਾ, ਇਹ ਵੇਖਣ 'ਚ ਇਹਨੂੰ ਲੱਗਦਾ ਹੁੰਦਾ ਵੀ ਜਦੋਂ ਆਪਾਂ ਨੂੰ ਕੋਈ ਕੰਮ ਨਹੀਂ ਆਉਂਦਾ ਹੈ ਨਾ, ਜੇ ਆਪਾਂ ਸ਼ੌਂਕ ਰੱਖਦੇ ਹਾਂ ਫਿਰ ਕੋਈ ਕੰਮ ਇਹੋ ਜਿਹਾ ਨਹੀਂ ਹੈਗਾ ਵੀ ਜਿਹੜਾ ਆਪਾਂ ਨੂੰ ਨਾ ਆਵੇ। ਤੇ ਇੱਕ ਵਾਰ ਤੁਸੀਂ ਹੈ ਨਾ ਟਰਾਈ ਕਰਿਓ ਪੀੜ੍ਹੀ ਭਰਨ ਦੀ। ਜੇਕਰ ਤੁਸੀਂ ਬਿਲਕੁਲ ਹੀ ਅਣਜਾਣ ਹੋ ਤਾਂ ਇੱਕ ਮੇਰੀ ਪਹਿਲਾਂ ਵੀ ਵੀਡੀਓ ਆਈ ਹੈ, ਤੁਸੀਂ ਉਹ ਵੀ ਵੇਖ ਸਕਦੇ ਹੋ। ਕਿ ਆ ਦੇਖੋ, ਆਪਾਂ ਤੁਹਾਨੂੰ ਜਮਾਂ ਸਿਰੇ ਤੇ ਹੈ ਨਾ ਦੱਸ ਦਿਆਂਗੇ। ਹੁਣ ਆਪਣੇ ਕੋਲੇ ਬਸ ਇੱਕ ਅੱਧੀ ਰੱਸੀ ਹੋਰ ਪਊਗੀ, ਕਿਉਂਕਿ ਆਪਾਂ ਜਮਾਂ ਮਤਲਬ ਕਿ ਸਿਰੇ ਤੱਕ ਹੀ ਭਰਾਂਗੇ ਜਿੱਥੇ ਤੱਕ ਪੀੜ੍ਹੀ ਦਾ ਪਾਵਾ ਬਣਿਆ ਹੋਇਆ ਹੈਗਾ। ਤੇ ਇੱਧਰ ਦੇਖੋ, ਬਸ ਇਹ ਸਾਰੀ ਮਤਲਬ ਉਸੇ ਤਰ੍ਹਾਂ ਹੀ ਭਰਨਾ। ਜੇ ਮੈਂ ਤੁਹਾਨੂੰ ਪੂਰੀ ਮਤਲਬ ਕਿ ਪੀੜ੍ਹੀ ਦਾ ਤਾਣਾ ਦਿਖਾਉਂਦੀ ਤਾਂ ਫਿਰ ਵੀਡੀਓ ਕਾਫੀ ਲੰਬੀ ਹੋ ਜਾਂਦੀ। ਇਸ ਕਰਕੇ ਜੀ ਆਪਾਂ ਤੁਹਾਨੂੰ ਮਤਲਬ ਕਿ ਸ਼ੁਰੂ 'ਚ ਕੁਛ ਕੁ ਦੱਸਤਾ ਚੰਗੀ ਤਰ੍ਹਾਂ ਵੀ ਜਿੰਨਾ ਕੁ ਮੈਂ ਮਤਲਬ ਕਿ ਤੁਹਾਨੂੰ ਸਮਝਾ ਸਕਦੀ ਹਾਂ, ਮੈਂ ਉਹਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਮੈਂ ਤੁਹਾਨੂੰ ਸਮਝਾ ਸਕਾਂ। ਤੇ ਇਹ ਦੇਖੋ ਜੀ, ਹੁਣ ਆਪਾਂ ਮਤਲਬ ਇੱਕ ਦੋ ਰੱਸੀਆਂ ਹੋਰ ਪੈਣਗੀਆਂ। ਮੈਂ ਨਾ ਗੋਲਾ ਕਾਫੀ ਵੱਡਾ ਸੀ ਤੇ ਉਹਨੂੰ ਕੱਟ ਲਿਆ ਜੀ, ਜਿੰਨਾ ਕੁ ਮੈਨੂੰ ਅੰਦਾਜ਼ਾ ਜਿਹਾ ਲੱਗਿਆ, ਮੈਂ ਗੇੜੇ ਜਿਹੇ ਦੇ ਕੇ ਦੇਖ ਲਏ ਵੀ ਇੰਨੇ ਕੁ ਮਤਲਬ ਰੱਸੀਆਂ ਦੇ ਵਲ ਜੇ ਪੈ ਜਾਣਗੇ ਤੇ ਫਿਰ ਥੋੜ੍ਹਾ ਸੌਖਾ ਰਹਿੰਦਾ ਗਾ ਵਿੱਚ ਦੀ ਲੰਘਾਉਣਾ। ਜਾਂ ਹੁਣ ਦੇਖੋ ਆਪਾਂ ਇਹਨੂੰ ਬੰਦ ਕਰ ਦਾਂਗੇ ਜੀ, ਇੱਕ ਮਤਲਬ ਇੱਕ ਰੱਸੀ ਹੋਰ ਪੈ ਜੂਗੀ ਤਕਰੀਬਨ। ਤੇ ਬਹੁਤ ਸੌਖਾ ਸੋਹਣਾ ਜਿਹਾ ਡਿਜ਼ਾਈਨ ਬਣੂਗਾ ਤੇ ਬਹੁਤ ਸੋਹਣਾ ਬਣਦਾ ਜੀ। ਮੈਂ ਬਿਲਕੁਲ ਸੌਖਾ ਜਿਹਾ ਡਿਜ਼ਾਈਨ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਵੈਸੇ ਤਾਂ ਚਲੋ ਹੈ ਨਾ ਇੱਕ ਚੌਂਕੜੇ ਦਾ ਵੀ ਭਰਿਆ ਜਾਂਦਾ ਜੀ, ਚਾਰ ਰੱਸੀਆਂ ਚੱਕਣੀਆਂ, ਚਾਰ ਦੱਬਣੀਆਂ, ਉਹ ਵੀ ਸੌਖਾ ਹੁੰਦਾ ਡਿਜ਼ਾਈਨ। ਆਹ ਦੇਖੋ ਜੀ, ਹੁਣ ਆਪਾਂ ਨਾ ਇੱਧਰ ਕੀ ਕਰਾਂਗੇ, ਇੱਥੇ ਜਿਹੜੇ ਐਂਡ ਤੇ ਆ ਕੇ ਆਪਾਂ ਜਿਹੜੀ ਮਤਲਬ ਕਿ ਸਾਰੀਆਂ ਰੱਸੀਆਂ ਦੇ ਉੱਪਰ ਹੀ ਇਹ ਚੇਨ ਬਣਾ ਦਾਂਗੇ। ਐਂਡ ਤੇ ਤਿੰਨ ਰੱਸੀਆਂ ਹੋ ਜਾਣਗੀਆਂ, ਵੈਸੇ ਤਾਂ ਦੋ ਦੋ ਰੱਸੀਆਂ ਤੇ ਸੀ, ਹੁਣ ਤਿੰਨ ਹੋ ਜਾਣਗੀਆਂ ਕਿਉਂਕਿ ਆਪਾਂ ਉੱਧਰੋਂ ਵੀ ਮੋੜ ਕੇ ਲਿਆਏ, ਉਹ ਤਿੰਨ ਹੋ ਗਈਆਂ ਰੱਸੀਆਂ। ਤੇ ਇਹ ਦੇਖੋ ਆਪਾਂ ਸਾਰਾ ਇਹ ਕਰ ਲਾਂਗੇ। ਜਿਹੜੀ ਰੱਸੀ ਆ ਉਹ ਫਿਰ ਵੀ ਥੋੜ੍ਹੀ ਵੱਡੀ ਰਹਿ ਗਈ, ਚਲੋ ਉਹਨੂੰ ਕੱਟ ਦਾਂਗੇ ਜੀ, ਉਹ ਅੰਦਾਜ਼ੇ ਜਿਹੇ ਨਾਲ ਹੀ ਮੈਂ ਦੇਖਿਆ ਸੀ। ਆ ਹੁਣ ਇਹ ਰੱਸੀ ਆ ਕੁੰਡੀ ਦੇ ਵਿੱਚ ਦੀ ਆਪਾਂ ਉਹ ਰੱਸੀ ਹੈ ਜਿਹੜੀ ਸਾਰੀ ਮੈਂ ਖਿੱਚ ਲਾਂਗੇ। ਇੱਥੋਂ ਇਹ ਬੰਦ ਹੋ ਗਿਆ। ਜਿਹੜੀ ਇਹ ਰੱਸੀ ਹੈ ਇਹਨੂੰ ਆਪਾਂ ਕੱਟ ਦਾਂਗੇ ਤੇ ਥੋੜ੍ਹੀ ਜਿਹੀ ਰੱਖ ਲਾਂਗੇ। ਇਹਦੇ ਨਾਲ ਦੂਸਰਾ ਗੋਲਾ ਇਸੇ ਦੇ ਨਾਲ ਹੀ ਆਪਾਂ ਇੱਥੋਂ ਸ਼ੁਰੂ ਕਰ ਲਾਂਗੇ ਜੋੜ ਕੇ। ਤੇ ਇਸ ਤਰ੍ਹਾਂ ਹੁਣ ਇਹਨੂੰ ਆਪਾਂ ਘੁਮਾ ਲਾਂਗੇ ਤੇ ਇਹਦੇ ਨਾਲ ਦੂਸਰਾ ਆਪਾਂ ਕਲਰ ਜੋੜਾਂਗੇ, ਉਹ ਯੈਲੋ ਜਿਹਾ ਕਲਰ। ਬਹੁਤ ਸੋਹਣਾ ਬਣੂਗਾ ਡਿਜ਼ਾਈਨ, ਤੁਸੀਂ ਧਿਆਨ ਦੇ ਨਾਲ ਵੇਖਿਓ ਤੇ ਪੂਰੀ ਵੀਡੀਓ ਵੇਖਿਓ ਜੀ, ਫਿਰ ਸਮਝ ਆਉਂਦਾ ਹੁੰਦਾ ਗਾ ਹਨਾ। ਤੇ ਆ ਦੇਖੋ ਇਸ ਤਰ੍ਹਾਂ ਇਹਨੂੰ ਆਪਾਂ ਉਹ ਜਿਹੜੀ ਰੱਸੀ ਆਪਣੀ ਐਂਡ ਤੇ ਬਚੀ ਸੀ ਨਾ, ਉਹਦੇ ਨਾਲ ਆਪਾਂ ਇਹਨੂੰ ਜੋੜ ਲਿਆ। ਤੇ ਆ ਦੇਖੋ ਪਹਿਲਾਂ ਆਪਾਂ ਨੇ ਉਹ ਜਿਵੇਂ ਪਹਿਲਾਂ ਆਪਾਂ ਨੇ ਨਾ ਇੱਕ ਕੁੰਡੀ ਲਾਈ ਸੀ ਉਸੇ ਤਰ੍ਹਾਂ ਸ਼ੁਰੂ 'ਚ ਤਾਣੇ ਵੇਲੇ, ਉਸੇ ਤਰ੍ਹਾਂ ਦੇਖੋ ਇਹਨੂੰ ਆਪਾਂ ਉੱਪਰ ਰੱਖ ਲਿਆ ਖਿੱਚ ਕੇ ਤੇ ਇਹਦੇ ਵਿੱਚ ਦੀ ਫਿਰ ਆਪਾਂ ਦੂਸਰੀ ਰੱਸੀ ਜਦੋਂ ਵਾਪਸ ਆਊ ਉਦੋਂ ਖਿੱਚ ਕੇ ਟਪਾ ਲਾਂਗੇ।
ਆ ਦੇਖੋ, ਇਹ ਆਪਾਂ ਕਲਰ ਲਾਵਾਂਗੇ। ਵੈਸੇ ਤਾਂ ਤੁਸੀਂ ਸੇਮ ਕਲਰ ਵੀ ਪਾ ਸਕਦੇ ਹੋ, ਪਰ ਥੋੜ੍ਹਾ ਜਿਹਾ ਇਹ ਨਾ ਕਲਰ ਦੋ ਕਲਰ ਆਏ ਡਿਜ਼ਾਈਨ ਆ ਜਿਹੜਾ ਦੋ ਕਲਰ ਆਈਆਂ 'ਚ ਵੱਧ ਸੋਹਣੇ ਲੱਗਦੇ ਹੈਗੇ। ਆ ਦੇਖੋ, ਹੁਣ ਤੁਹਾਨੂੰ ਮੈਂ ਦੱਸਦੀ ਹਾਂ, ਇੱਥੇ ਆਪਣੇ ਕੋਲ ਚਾਰ ਰੱਸੀਆਂ ਨੇ, ਠੀਕ ਹੈ। ਚਾਰ, ਇੱਕ, ਦੋ, ਤਿੰਨ, ਚਾਰ, ਠੀਕ ਹੈ। ਇਹ ਚਾਰ ਰੱਸੀਆਂ ਨੂੰ ਆਪਾਂ ਨੇ ਚੱਕਣਾ। ਚੱਕਣਾ ਮੀਨਜ਼ ਹੇਠ ਦੀ ਲੰਘਾਉਣਾ ਗਾ ਰੱਸੀ ਨੂੰ ਤਾਂ ਕਿ ਉਹ ਉੱਪਰ ਉੱਠ ਖੜਨ, ਉਹਨੂੰ ਕਹਿੰਦੇ ਚੱਕਣਾ। ਹੁਣ ਇਹ ਆਪਾਂ ਇਦੋਂ ਬਾਅਦ ਪੰਜ, ਇਦੋਂ ਬਾਅਦ ਪੰਜ ਦੀ ਰੋ ਚੱਲੂਗੀ ਜੀ। ਇੱਕ, ਦੋ, ਤਿੰਨ ਤੇ ਚਾਰ, ਪੰਜ। ਇਹ ਪੰਜ ਰੱਸੀਆਂ ਨੂੰ ਆਪਾਂ ਦੱਬ ਦਾਂਗੇ, ਜਾਣੀ ਕਿ ਇਹਨਾਂ ਦੇ ਉੱਪਰ ਦੀ ਰੱਸੀ ਲੰਘਾ ਦਾਂਗੇ, ਠੀਕ ਹੈ। ਇਹ ਪੰਜ ਰੱਸੀਆਂ ਆਪਾਂ ਦੱਬ ਦਾਂਗੇ ਤੇ ਇਹ ਤੋਂ ਬਾਅਦ ਪੰਜ ਚੱਕ ਲਾਂਗੇ। ਸਿਰਫ ਆਪਣੀਆਂ ਜਿਹੜੀਆਂ ਸ਼ੁਰੂ 'ਚ ਚਾਰ ਰੱਸੀਆਂ ਸੀ, ਡਿਜ਼ਾਈਨ ਸਿਰਫ ਉਹਨਾਂ ਦੇ ਹਿਸਾਬ ਨਾਲ ਬਣਨਾ ਜੀ, ਬਾਕੀ ਤਾਂ ਇਹ ਰੋ ਐਂ ਚੱਲੀ ਜਾਊਗੀ। ਪੰਜ ਚੱਕ ਕੇ, ਪੰਜ ਦੱਬ ਕੇ, ਪੰਜ ਚੱਕ ਕੇ, ਇਸ ਤਰ੍ਹਾਂ ਚੱਲੂਗੀ। ਆਪਾਂ ਇਹ ਸਿਰੇ ਤੱਕ ਇਸੇ ਤਰ੍ਹਾਂ ਹੀ ਪਾਵਾਂਗੇ, ਫਿਰ ਪੰਜ ਦੱਬਾਂਗੇ ਤੇ ਫਿਰ ਪੰਜ ਚੱਕਾਂਗੇ। ਜਾਂ ਹੁਣ ਆਪਾਂ ਪੰਜ ਦੱਬ ਦਾਂਗੇ, ਇਹ ਤੋਂ ਬਾਅਦ ਪੰਜ ਆਪਾਂ ਰੱਸੀਆਂ ਗਿਣ ਗਿਣ ਕੇ ਚੱਕ ਲਾਂਗੇ। ਜਿਵੇਂ ਆਪਾਂ ਦੋ ਰੱਸੀਆਂ ਤੇ ਇੱਕ ਕੁੰਡੀ ਬਣਾਈ ਸੀ, ਉਹਨੂੰ ਇੱਕ ਮੰਨਾਂਗੇ, ਠੀਕ ਹੈ। ਦੋ ਰੱਸੀਆਂ ਨੂੰ ਜਿਨ੍ਹਾਂ ਤੇ ਕੁੰਡੀ ਬਣੀ ਹੋਈ ਹੈ ਉਹਨੂੰ ਇੱਕ ਮੰਨਾਂਗੇ। ਇਸ ਤਰ੍ਹਾਂ ਆਪਾਂ ਪੰਜ ਚੱਕ ਲਿਆ ਕਰਾਂਗੇ, ਪੰਜ ਦੱਬ ਦਿਆ ਕਰਾਂਗੇ। ਐਂਡ ਤੇ ਜੀ ਆਪਾਂ ਦੇਖਾਂਗੇ ਵੀ ਜਿਵੇਂ ਜੇ ਆਪਾਂ ਨੂੰ ਬਚਣਗੀਆਂ, ਜੇ ਪੰਜ ਬਚ ਗਈਆਂ ਤਾਂ ਪੰਜ ਮਤਲਬ ਆਪਾਂ ਚੱਕ ਲਾਂਗੇ, ਨਹੀਂ ਜੇ ਵੱਧ ਹੋਈਆਂ ਤਾਂ ਆਪਾਂ ਉਹ ਪੰਜ ਚੱਕ ਕੇ ਪਿਛਲੀਆਂ ਹੀ ਛੱਡ ਦਾਂਗੇ। ਦੇਖੋ, ਪਿੱਛੇ ਵੀ ਪੰਜ ਹੀ ਬਚੀਆਂ ਸੀ ਜੀ। ਆ ਦੇਖੋ, ਹੁਣ ਆਪਾਂ ਨੇ ਫਿਰ ਉਸੇ ਤਰ੍ਹਾਂ ਹੀ ਜਿਵੇਂ ਆਪਾਂ ਪਹਿਲਾਂ ਤਾਣੇ ਵੇਲੇ ਉਹ ਕੀਤਾ ਸੀ, ਇਹ ਕੁੰਡੀ ਇੱਥੇ ਕੇਰਾਂ ਲਾ ਦਾਂਗੇ। ਬਾਅਦ 'ਚ ਫਿਰ ਇਹ ਜਦੋਂ ਦੁਬਾਰਾ ਰੱਸੀ ਵਾਪਸ ਆਊਗੀ, ਉਦੋਂ ਚੇਨ ਬਣਨੀ ਸ਼ੁਰੂ ਹੋ ਜੂਗੀ। ਆ ਦੇਖੋ, ਇਹਨੂੰ ਰੱਸੀ ਨੂੰ ਵਾਪਸ ਖਿੱਚ ਕੇ ਲੈ ਜਾਵਾਂਗੇ ਤੇ ਇਹ ਡਿਜ਼ਾਈਨ ਬਹੁਤ ਸੋਹਣਾ ਬਣਨਾ ਜੀ, ਬਹੁਤ ਸੌਖਾ ਗਾ। ਆ ਦੇਖੋ, ਹੁਣ ਇਹ ਚੇਨ ਬਣ ਜੂ। ਆ ਜਿਹੜੀ ਆਪਾਂ ਰੱਸੀ ਖਿੱਚੀ ਹੋਈ ਸੀ ਪਹਿਲਾਂ ਕੁੰਡੀ ਦੇ ਨਾਲ, ਉਹਦੇ ਵਿੱਚ ਦੀ ਉਹ ਨਵੀਂ ਰੱਸੀ ਨੂੰ ਖਿੱਚ ਕੇ ਵਿੱਚ ਦੀ ਕੱਢ ਲਾਂਗੇ। ਆ ਦੇਖੋ, ਕੁਛ ਔਖਾ ਨਹੀਂ। ਆ ਰੱਸੀ ਨੂੰ ਫਿਰ ਵਾਪਸ ਲੈ ਜਾਵਾਂਗੇ। ਪਹਿਲਾਂ ਆਪਾਂ ਚੱਕੀਆਂ ਸੀ ਜੀ ਚਾਰ, ਹੁਣ ਆਪਾਂ ਤਿੰਨ ਰੱਸੀਆਂ ਚੱਕਾਂਗੇ, ਠੀਕ ਹੈ, ਤਿੰਨ, ਇਸ ਤਰ੍ਹਾਂ। ਤੇ ਇਹ ਤੋਂ ਬਾਅਦ ਫਿਰ ਉਸੇ ਤਰ੍ਹਾਂ ਗਿਣ ਕੇ ਜੀ ਆਪਾਂ ਪੰਜ ਚੱਕ ਦਾਂਗੇ, ਪੰਜ ਦੱਬ ਦਾਂਗੇ, ਉਸੇ ਤਰ੍ਹਾਂ ਹੀ ਕਰਨਾਗਾ। ਹੁਣ ਆਪਾਂ ਫਿਰ ਪੰਜ ਦੱਬ ਦਾਂਗੇ, ਠੀਕ ਹੈ। ਇਹ ਪੰਜ ਦੱਬਾਂਗੇ ਤੇ ਦੂਗਾ ਆਪਾਂ ਪੰਜ ਚੱਕਾਂਗੇ। ਗਿਣ ਗਿਣ ਕੇ ਤੁਸੀਂ ਚੱਕੀ ਜਾਣਾ, ਚੱਕੀ ਦੱਬੀ ਉਵੇਂ ਜੁੱਕਰ ਹੀ ਕਰਨਾ, ਠੀਕ ਹੈ। ਆ ਦੇਖੋ, ਪੰਜ ਹੈ। ਇਹ ਤੋਂ ਬਾਅਦ ਫਿਰ ਆਪਾਂ ਪੰਜ ਦੱਬ ਦਾਂਗੇ ਤੇ ਪੰਜ ਚੱਕ ਲਾਂਗੇ। ਇਸੇ ਤਰ੍ਹਾਂ ਹੀ ਰੱਸੀ ਲਾਈਨ ਆਪਾਂ ਕੰਪਲੀਟ ਕਰ ਦਾਂਗੇ ਜੀ। ਬਹੁਤ ਸੋਹਣਾ ਡਿਜ਼ਾਈਨ ਬਣੂਗਾ। ਬਿਲਕੁਲ ਸੌਖਾ ਤਰੀਕਾ ਦੱਸਣ ਦੀ ਮੈਂ ਕੋਸ਼ਿਸ਼ ਕੀਤੀ। ਇਸ ਵਿੱਚ ਬਹੁਤ ਸੋਹਣੇ ਫਲਾਵਰ, ਮੋਰ, ਘੁੱਗੀਆਂ ਸਭ ਕੁਝ ਬਣ ਜਾਂਦਾ ਜੀ, ਪਰ ਮੈਂ ਇਹ ਤੁਹਾਨੂੰ ਬਿਲਕੁਲ ਸੌਖਾ ਸੋਹਣਾ ਡਿਜ਼ਾਈਨ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਆ ਦੇਖੋ, ਹੁਣ ਫਿਰ ਆਪਾਂ ਉਸੇ ਤਰ੍ਹਾਂ ਦੋ, ਇੱਥੇ ਵੀ ਆਪਾਂ ਦੋ ਰੱਸੀਆਂ ਦੇ ਉੱਪਰ ਹੀ ਚੇਨ ਬਣਾਉਣੀ ਹੈਗੀ। ਆ ਦੇਖੋ, ਹੁਣ ਇਹ ਰੱਸੀ ਨੂੰ ਆਪਾਂ ਫਿਰ ਵਿੱਚ ਦੀ ਖਿੱਚ ਲਾਂਗੇ, ਗੁਲੇ ਵਾਲੀ ਜਿਹੜੀ ਰੱਸੀ ਆਈ ਸੀ।
ਆ ਵੇਖੋ, ਇਸ ਤਰ੍ਹਾਂ ਆਪਾਂ ਵਿੱਚ ਦੀ ਇਹਨੂੰ ਖਿੱਚ ਲਾਂਗੇ। ਕਈ ਵਾਰ ਰੱਸੀ ਟਾਈਟ ਹੁੰਦੀ ਹੈ, ਥੋੜ੍ਹਾ ਜਿਹਾ ਖਿੱਚਣ 'ਚ ਹੋ ਜਾਂਦਾ, ਚਲੋ। ਤੇ ਦੇਖੋ, ਇਸ ਤੋਂ ਬਾਅਦ ਹੁਣ ਪਹਿਲਾਂ ਆਪਾਂ ਚਾਰ ਰੱਸੀਆਂ ਚੱਕੀਆਂ ਸੀ, ਫਿਰ ਆਪਾਂ ਤਿੰਨ ਚੱਕੀਆਂ ਸੀ ਜੀ। ਹੁਣ ਆਪਾਂ ਉਸੇ ਤਰ੍ਹਾਂ ਹੀ ਦੋ ਰੱਸੀਆਂ ਚੱਕਾਂਗੇ, ਘਟਦਾ ਜਾਊਗਾ। ਇਹ ਦੇਖੋ, ਹੁਣ ਫਿਰ ਆਪਾਂ ਉਹ ਦੋ ਰੱਸੀਆਂ ਦੇ ਉੱਪਰ ਚੇਨ ਬਣਾਉਣੀ ਹੈ। ਤੇ ਜਿੰਨਾ ਮੇਰੀਆਂ ਭੈਣਾਂ ਨੂੰ ਆਉਂਦੇ ਆ ਹਨਾ ਮੰਜੇ ਪੀੜ੍ਹੀਆਂ, ਉਹਨਾਂ ਨੂੰ ਤਾਂ ਕੋਈ ਉਹ ਨਹੀਂਗਾ, ਪਰ ਬਹੁਤ ਭੈਣਾਂ ਇਹ ਜਿਹੀ ਵੀ ਹੁੰਦੀਆਂ ਨੇ ਵੀ ਸੰਘੀਆਂ ਵਗੈਰਾ ਦੇ ਭਰ ਲੈਂਦੀਆਂ ਨੇ, ਕੁੰਡਿਆਂ ਦੇ ਨਹੀਂ ਵੀ ਆਉਂਦੇ ਹੁੰਦੇ। ਚਲੋ, ਜਿੰਨਾ ਲਈ ਵੀ ਯੂਜ਼ਫੁੱਲ ਹੋ ਸਕਦੀ ਹੈ ਜੀ, ਉਹ ਜ਼ਰੂਰ ਵੇਖਣ। ਤੇ ਆ ਵੇਖੋ, ਹੁਣ ਫਿਰ ਆਪਾਂ ਇਹ ਤੋਂ ਬਾਅਦ ਪੰਜ ਦੀ ਹੀ ਲਾਈਨ ਸ਼ੁਰੂ ਹੋ ਜਾਂਦੀ ਹੈ ਜੀ। ਇਹ ਤੋਂ ਬਾਅਦ ਪਹਿਲਾਂ ਆਪਾਂ ਚਾਰ ਰੱਸੀਆਂ ਚੱਕੀਆਂ, ਫਿਰ ਆਪਾਂ ਤਿੰਨ ਚੱਕੀਆਂ, ਹੁਣ ਆਪਾਂ ਦੋ ਰੱਸੀਆਂ ਚੱਕ ਲਈਆਂ। ਤੇ ਇਸੇ ਤਰ੍ਹਾਂ ਗਾਂਹ ਅੱਗੇ ਉਸੇ ਤਰ੍ਹਾਂ ਹੀ ਪੰਜ ਚੱਕ ਕੇ, ਪੰਜ ਦੱਬ ਕੇ, ਉਸੇ ਤਰ੍ਹਾਂ ਹੀ ਰੋ ਆਪਣੀ ਸ਼ੁਰੂ ਹੋ ਜੂਗੀ ਜੀ, ਜਿਵੇਂ ਆਪਾਂ ਪਹਿਲਾਂ ਮਤਲਬ ਕਿ ਸਟਾਰਟਿੰਗ ਦੇ ਵਿੱਚ ਪਾਈ ਹੈ ਰੱਸੀ। ਦੇਖੋ, ਉਧਰ ਜਾ ਕੇ ਆਪਾਂ ਫਿਰ ਉਸੇ ਤਰ੍ਹਾਂ ਦੋ ਰੱਸੀਆਂ ਦੇ ਉੱਪਰ ਚੇਨ ਬਣਾ ਦਾਂਗੇ। ਬਹੁਤ ਸੌਖਾ ਡਿਜ਼ਾਈਨ ਬਣਦਾ ਜੀ, ਬਹੁਤ ਸੋਹਣਾ ਲੱਗਦਾ ਗਾ। ਤੇ ਜੇਕਰ ਤੁਸੀਂ ਬਿਲਕੁਲ ਹੀ ਅਣਜਾਣ ਹੋ ਤੇ ਮੇਰੀ ਇੱਕ ਪਹਿਲਾਂ ਵੀ ਵੀਡੀਓ ਸ਼ੇਅਰ ਅਪਲੋਡ ਕੀਤੀ ਹੋਈ ਹੈ ਚੈਨਲ ਤੇ, ਉਹਦੇ ਵਿੱਚ ਤਾਂ ਨਾ ਕਿਸੇ ਟੂਲ ਦੀ ਲੋੜ ਨਹੀਂ ਹੈਗੀ, ਉਹ ਵੀ ਬਹੁਤ ਸੋਹਣਾ ਡਿਜ਼ਾਈਨ ਬਣਦਾ ਗਾ, ਤੁਸੀਂ ਉਹ ਦੇਖ ਸਕਦੇ ਹੋਗੇ। ਤੇ ਉਹਦੇ ਵਿੱਚ ਤਾਂ ਜੀ ਉੱਪਰ ਆਪਾਂ ਬਸ ਮਤਲਬ ਕਿ ਇੱਕ ਰੰਗ ਦੇ ਨਾਲ ਹੀ ਉਹ ਪੀੜ੍ਹੀ ਭਰੀ ਹੈਗੀ ਤੇ ਚਾਰ ਚੁਫੇਰੇ ਘੇਰੇ ਲੋਟ ਰੱਸੀ ਨੂੰ ਘੁਮਾ ਘੁਮਾ ਕੇ ਡਿਜ਼ਾਈਨ ਬਣਾਇਆ, ਉਹ ਵੀ ਬਹੁਤ ਸੋਹਣਾ ਲੱਗਦਾ ਜੀ। ਤੁਸੀਂ ਉਹ ਵੀ ਵੇਖ ਸਕਦੇ ਹੋਗੇ ਤੇ ਜੇ ਤੁਸੀਂ ਉਹ ਵੀਡੀਓ ਵੇਖ ਚੁੱਕੇ ਹੋਗੇ ਤੇ ਇਹ ਵੀ ਤੁਸੀਂ ਸਿੱਖ ਸਕਦੇ ਹੋ ਜੀ। ਇਹ ਇੱਕ ਵੱਖਰਾ ਮਤਲਬ ਤਰੀਕਾ ਹੋ ਗਿਆ। ਆ ਦੇਖੋ, ਹੁਣ ਆਪਣੇ ਕੋਲੇ ਆਪਾਂ ਨੇ ਇੱਕ ਰੱਸੀ ਚੱਕਣੀ ਹੈ, ਠੀਕ ਹੈ, ਇਸ ਤਰ੍ਹਾਂ। ਬਾਕੀ ਆਪਣੀ ਲਾਈਨ ਆ ਜਿਹੜੀ ਉਹ ਉਸੇ ਤਰ੍ਹਾਂ ਹੀ ਕੰਪਲੀਟ ਹੋ ਜੂਗੀ, ਪੰਜ ਚੱਕਣੇ ਤੇ ਪੰਜ ਦੱਬਣੇ, ਪੰਜ ਚੱਕਣੇ, ਠੀਕ ਹੈ। ਐਸੇ ਤਰ੍ਹਾਂ ਜੀ ਇਹ ਕੰਪਲੀਟ ਹੋ ਜੂਗੀ। ਆਪਾਂ ਸਿਰੇ ਤੱਕ ਇਸੇ ਤਰ੍ਹਾਂ ਹੀ ਪਾ ਦਾਂਗੇ। ਇਹਨੂੰ ਤੁਸੀਂ ਮੰਜੇ 'ਚ ਵੀ ਪਾ ਸਕਦੇ ਹੋਗੇ। ਥੋੜ੍ਹਾ ਜਿਹਾ ਮੰਜਾ ਵੱਡਾ ਹੁੰਦਾ, ਲੰਬਾ ਚੌੜਾ ਹੁੰਦਾ ਹਨਾ ਪੀੜ੍ਹੀ ਨਾਲੋਂ ਜ਼ਿਆਦਾ, ਤੇ ਉਹਦੇ ਵਿੱਚ ਡਿਜ਼ਾਈਨ ਇਹ ਜ਼ਿਆਦਾ ਬਣੂਗਾ। ਇਹਦੇ ਵਿੱਚ ਬਸ ਚਾਰ ਕੁ ਥਾਈਂ ਡਿਜ਼ਾਈਨ, ਚਾਰ ਪੰਜ ਥਾਈਂ ਬਣ ਜਾਂਦਾ, ਉਹਦੇ 'ਚ ਜ਼ਿਆਦਾ ਬਣੂਗਾ। ਇਹਦੇ ਵਿੱਚ ਚਾਰ ਖੱਟੇ, ਚਾਰ ਨੀਲੇ, ਬਸ ਚਾਰ ਇੰਨਾ ਕੁ ਡਿਜ਼ਾਈਨ ਬਣਦਾ, ਉਹਦੇ ਵਿੱਚ ਜ਼ਿਆਦਾ ਬਣੂਗਾ। ਪਰ ਮੰਜੇ ਦੇ ਵਿੱਚ ਥੋੜ੍ਹਾ ਜਿਹਾ ਮੱਲ ਵਗੈਰਾ ਪਾਉਣਾ ਹੁੰਦਾ ਹਨਾ, ਉਹਦਾ ਥੋੜ੍ਹਾ ਜਿਹਾ ਫਰਕ ਹੁੰਦਾ ਗਾ। ਤੇ ਆਪਾਂ ਅੱਗੇ ਜਾ ਕੇ ਤੁਹਾਨੂੰ ਮੰਜੇ ਦੀਆਂ ਵੀਡੀਓ ਵੀ ਪਾ ਦੱਸਾਂਗੇ, ਸ਼ੇਅਰ ਕਰਾਂਗੇ ਜੀ ਕਿੱਦਾਂ ਮੰਜੇ ਭਰੀਦੇ ਹੈਗੇ, ਪਰ ਡਿਜ਼ਾਈਨ ਇਹ ਪੈ ਜਾਂਦੇ ਹੈਗੇ। ਹਾਂ ਦੇਖੋ, ਹੁਣ ਆਪਾਂ ਜਦੋਂ ਚਾਰ ਰੱਸੀਆਂ ਪੈ ਗਈਆਂ ਜੀ ਆਪਣੀਆਂ, ਇਹ ਚਾਰ ਹੋ ਗਈਆਂ ਖੱਟੀਆਂ, ਠੀਕ ਹੈ। ਤੇ ਉਦੋਂ ਬਾਅਦ ਨਾ ਆਪਾਂ ਪੰਜ ਰੱਸੀਆਂ ਦੱਬਾਂਗੇ ਹਰ ਇੱਕ, ਮਤਲਬ ਕਿ ਉਸ ਤੋਂ ਬਾਅਦ ਚਾਰ ਰੱਸੀਆਂ ਪੈਣ ਤੋਂ ਬਾਅਦ ਪੰਜ ਰੱਸੀਆਂ ਦੱਬੀਆਂ ਜਾਇਆ ਕਰਨਗੀਆਂ। ਹੁਣ ਆਪਾਂ ਇੱਥੇ ਪੰਜ ਦੱਬਣੀਆਂ ਨੇ। ਆ ਦੇਖੋ, ਇਹ ਪੰਜੇ ਦੱਬ ਕੇ ਉਦੋਂ ਬਾਅਦ ਫਿਰ ਉਹੀ ਪੰਜ ਚੱਕਣੀਆਂ, ਪੰਜ ਦੱਬਣੀਆਂ ਵਾਲੀ ਰੋ ਸਟਾਰਟ ਹੋ ਜੂਗੀ, ਉਸੇ ਤਰ੍ਹਾਂ ਉਹ ਲਾਈਨ ਕੰਪਲੀਟ ਹੋਊਗੀ, ਠੀਕ ਹੈ। ਉਦੋਂ ਬਾਅਦ ਜੀ ਇਸੇ ਤਰ੍ਹਾਂ ਇੱਕ ਵਾਰੀ ਫਿਰ ਇਹ ਤੋਂ ਬਾਅਦ ਤੁਹਾਨੂੰ ਫਿਰ ਦੱਸਦੇ ਹਾਂ ਵੀ ਅੱਗੇ ਕਿਵੇਂ ਬਣਨਾ। ਬਹੁਤ ਸੌਖਾ ਬਣੂਗਾ ਡਿਜ਼ਾਈਨ, ਬਹੁਤ ਸੋਹਣਾ ਬਣੂਗਾ ਜੀ। ਤੁਸੀਂ ਕੋਸ਼ਿਸ਼ ਕਰਿਓ, ਜੇਕਰ ਤੁਸੀਂ ਸ਼ੌਕੀਨ ਹੋ ਨਾ ਸਿੱਖਣ ਦੇ ਜੀ, ਤੁਹਾਨੂੰ ਸ਼ੌ ਮਤਲਬ ਕਿ ਸ਼ੌਂਕ ਹੈਗਾ ਗਾ, ਫਿਰ ਕੋਈ ਗੱਲ ਨਹੀਂ, ਫਿਰ ਤੁਸੀਂ ਸਿੱਖ ਸਕਦੇ ਹੋ ਜੀ। ਅਤੇ ਇਸੇ ਤਰ੍ਹਾਂ ਆਪਾਂ ਦੇਖੋ ਜੀ, ਫਿਰ ਆਪਾਂ ਇੱਕ ਮਤਲਬ ਕਿ ਨਹੀਂ ਤਾਂ ਫਿਰ ਵੀਡੀਓ ਕਾਫੀ ਲੰਬੀ ਹੋ ਜਾਂਦੀ ਜੇ ਆਪਾਂ ਉਸੇ ਤਰ੍ਹਾਂ ਹੈ ਨਾ ਲੱਗੇ ਰਹਿੰਦੇ, ਵੀ ਪੂਰੀ ਵੀਡੀਓ ਤਾਂ ਨਹੀਂ ਆਪਾਂ ਬਣਾ ਕੇ ਦਿਖਾ ਸਕਦੇ ਸੀ ਜੀ। ਤੁਹਾਨੂੰ ਮੈਂ ਕੋਸ਼ਿਸ਼ ਕੀਤੀ ਹੈ ਵੀ ਜਿੰਨਾ ਕਿ ਮੈਂ ਡਿਜ਼ਾਈਨ ਤੁਹਾਨੂੰ ਸਮਝਾ ਸਕਾਂ ਜੀ। ਅਤੇ ਵੈਸੇ ਤਾਂ ਮੈਨੂੰ ਪੂਰੀ ਉਮੀਦ ਹੈ ਜੀ ਤੁਸੀਂ ਸਿੱਖ ਵੀ ਗਏ ਹੋਵੋਗੇ ਅਤੇ ਮਤਲਬ ਕੋਈ ਔਖਾ ਕੰਮ ਨਹੀਂ ਇਹਦੇ ਵਿੱਚ। ਆਹ ਦੇਖੋ, ਇਸੇ ਤਰ੍ਹਾਂ ਜੀ ਆਪਾਂ ਮਤਲਬ ਕਿ ਇਹਨੂੰ ਇਸ ਤਰ੍ਹਾਂ ਚਾਰ ਰੱਸੀਆਂ ਤੋਂ ਬਾਅਦ ਆਪਾਂ ਨੇ ਕੀ ਕਰਨਾ, ਪੰਜ ਦੱਬਣੀਆਂ ਨੇ। ਉਸ ਤੋਂ ਬਾਅਦ ਜੀ ਆਪਾਂ ਫਿਰ ਇੱਕ ਰੱਸੀ ਦੱਬਾਂਗੇ, ਫਿਰ ਦੋ ਦੱਬਾਂਗੇ, ਉਧਰ ਉਸੇ ਤਰ੍ਹਾਂ ਹੀ ਪੰਜ ਦੱਬਣੀਆਂ, ਪੰਜ ਚੱਕਣੀਆਂ, ਉਸੇ ਤਰ੍ਹਾਂ ਚੱਲਦਾ ਰਹਿਣਾ ਗਾ। ਅਤੇ ਇਹ ਦੇਖੋ, ਫਿਰ ਆਪਾਂ ਨੇ ਇੱਕ ਦੱਬੀ, ਫਿਰ ਦੋ ਦੱਬੀਆਂ, ਫਿਰ ਤਿੰਨ ਦੱਬੀਆਂ, ਫਿਰ ਚਾਰ ਦੱਬੀਆਂ, ਫਿਰ ਪੰਜ ਦੱਬੀਆਂ। ਇਹ ਦੋ ਵਾਰੀ, ਇੱਕ ਵਾਰੀ ਚਾਰ ਚੱਕਣ ਤੋਂ ਸ਼ੁਰੂ ਹੋਇਆ ਕਰੂ ਜੀ, ਇੱਕ ਵਾਰੀ ਫਿਰ ਇੱਕ ਦੱਬਣ ਤੋਂ। ਇਸੇ ਤਰ੍ਹਾਂ ਹੀ ਇਹ ਮਤਲਬ ਕਿ ਡਿਜ਼ਾਈਨ ਆ ਜਿਹੜਾ ਪੂਰਾ ਪੀੜ੍ਹੀ ਦੇ ਵਿੱਚ ਬਣ ਜਾਣਾ ਗਾ। ਬਹੁਤ ਸੋਹਣਾ ਲੱਗਦਾ ਜੀ ਅਤੇ ਸੌਖਾ ਵੀ ਹੈਗਾ ਬਿਲਕੁਲ। ਇਸੇ ਤਰ੍ਹਾਂ ਹੀ ਇਹ ਡਿਜ਼ਾਈਨ ਬਣੂਗਾ ਜੀ ਅਤੇ ਆਪਾਂ ਤੁਹਾਨੂੰ ਦਿਖਾਉਣੇ ਅੱਗੇ। ਆ ਦੇਖੋ, ਇਸ ਤਰ੍ਹਾਂ ਮੈਂ ਆਪਾਂ ਇੰਨੀ ਪੀੜ੍ਹੀ ਕੰਪਲੀਟ ਕਰ ਲਈ ਜੀ। ਉਦੋਂ ਬਾਅਦ ਜੀ ਹਰ ਚਾਰ ਰੱਸੀਆਂ ਤੋਂ ਬਾਅਦ ਫਿਰ ਪੰਜਵੀਂ ਵਾਰੀ ਦੱਬੇ ਜਾਇਆ ਕਰਨਗੇ, ਤੁਸੀਂ ਗਿਣ ਕੇ ਵੇਖ ਲਓ ਜੀ। ਅਗਲੀਆਂ ਫੇਰ ਇੱਕ ਦੱਬੀ ਆਪਾਂ ਨੇ, ਫਿਰ ਦੋ ਦੱਬੀਆਂ, ਫਿਰ ਤਿੰਨ ਦੱਬੀਆਂ, ਫਿਰ ਚਾਰ ਦੱਬੀਆਂ, ਫਿਰ ਪੰਜ ਪੰਜਵੀਂ ਰੱਸੀ ਦੇ ਵਿੱਚ ਫਿਰ ਪੰਜ ਦੱਬੀਆਂ ਗਈਆਂ। ਇਹ ਦੋ ਡਿਜ਼ਾਈਨ ਹੀ ਬਣਦੇ ਆ, ਇੱਕ ਵਾਰੀ ਚੱਕਿਆ ਜਾਂਦਾ, ਇੱਕ ਵਾਰੀ ਦੱਬਿਆ ਜਾਂਦਾ, ਬਸ ਦੁਬਾਰਾ ਦੁਬਾਰਾ ਇਹ ਰਿਪੀਟ ਹੁੰਦੇ ਰਹਿਣਗੇ। ਅਤੇ ਬਹੁਤ ਸੌਖਾ ਬਣਦਾ ਜੀ ਇਹ, ਬਹੁਤ ਸੋਹਣਾ ਲੱਗਦਾ ਗਾ। ਹੁਣ ਫਿਰ ਦੇਖੋ ਜੀ, ਉਹੀ ਚੱਕਣ ਵਾਲਾ ਆ ਗਿਆ, ਚਾਰ ਰੱਸੀਆਂ ਚੱਕਣ ਵਾਲਾ ਦੁਬਾਰਾ ਫੇਰ ਡਿਜ਼ਾਈਨ ਆ ਗਿਆ ਅਤੇ ਬਹੁਤ ਸੋਹਣਾ ਲੱਗਣਾ ਜੀ। ਦੇਖੋ, ਮੈਂ ਪੂਰੀ ਕੋਸ਼ਿਸ਼ ਕੀਤੀ ਹੈ ਜੀ ਵੀ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜੇ ਅਤੇ ਤੁਸੀਂ ਨਾ ਰਿਪੀਟ ਕਰਕੇ ਵੀਡੀਓ ਨੂੰ ਵਾਰ-ਵਾਰ ਇੱਕ ਵਾਰ ਤੁਸੀਂ ਮਤਲਬ ਪੀੜ੍ਹੀ ਭਰ ਕੇ ਜ਼ਰੂਰ ਵੇਖਿਓ ਜੀ, ਫਿਰ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜਾਣਾ ਗਾ। ਅਤੇ ਇਸ ਤਰ੍ਹਾਂ ਜੀ ਆਪਾਂ ਨੇ ਪੀੜ੍ਹੀ ਕੰਪਲੀਟ ਕਰਤੀ। ਫਿਰ ਇਸ ਕਰਕੇ ਮੈਂ ਪੂਰਾ ਨਹੀਂ ਦਿਖਾਇਆ ਜੀ, ਕਿਉਂਕਿ ਕਾਫੀ ਵੀਡੀਓ ਜਿਹੜੀ ਉਹ ਲੰਬੀ ਹੋ ਰਹੀ ਸੀ ਜੀ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇਕਰ ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਵੀ ਯੂਜ਼ਫੁੱਲ ਲੱਗੀ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅਤੇ ਆਹ ਦੇਖੋ ਜੀ, ਇਸੇ ਤਰ੍ਹਾਂ ਤੁਸੀਂ ਦੋ ਰੋ ਹੀ ਇਹਦੇ ਵਿੱਚ, ਦੋ ਲਾਈਨਾਂ ਦਾ ਡਿਜ਼ਾਈਨ। ਇੱਕ ਵਾਰੀ ਤਾਂ ਆਪਾਂ ਚਾਰ ਚੱਕੀਆਂ, ਚਾਰ ਦੱਬੀਆਂ, ਸੌਰੀ, ਚਾਰ ਚੱਕੀਆਂ, ਪੰਜ ਦੱਬੀਆਂ। ਫਿਰ ਉਦੋਂ ਬਾਅਦ ਜੀ ਇਸੇ ਤਰ੍ਹਾਂ ਜੀ ਆਪਾਂ ਚਾ ਪੰਜ ਦੱਬ ਪੰਜ ਚੱਕ ਕੰਪਲੀਟ ਕਰ ਦਾਂਗੇ। ਫਿਰ ਤਿੰਨ ਚੱਕਣੀਆਂ, ਫਿਰ ਦੋ ਚੱਕਣੀਆਂ, ਫਿਰ ਇੱਕ ਚੱਕਣੀ, ਫਿਰ ਪੰਜ ਦੱਬਣੀਆਂ ਜੀ। ਪੰਜ ਦੱਬਣ ਤੋਂ ਬਾਅਦ ਜੀ ਫਿਰ ਆਪਾਂ ਨੇ ਇੱਧਰ ਉਸੇ ਤਰ੍ਹਾਂ ਹੀ ਪੰਜ ਦੀ ਲਾਈਨ ਚੱਲਦੀ ਰਹੂਗੀ, ਪੰਜ ਚੱਕਣੇ। ਫਿਰ ਉਸ ਤੋਂ ਬਾਅਦ ਆਹ ਪੰਜ ਦੱਬਣ ਤੋਂ ਬਾਅਦ ਜੀ ਫਿਰ ਆਪਾਂ ਨੇ ਇੱਕ ਦੱਬੀ, ਇੱਧਰ ਉਹੀ ਪੰਜ ਦੱਬਣੀਆਂ, ਪੰਜ ਚੱਕਣੀਆਂ, ਫਿਰ ਦੋ ਦੱਬੀਆਂ, ਫਿਰ ਤਿੰਨ ਦੱਬੀਆਂ, ਫਿਰ ਚਾਰ, ਫਿਰ ਪੰਜ ਦੱਬਤੀਆਂ ਜੀ। ਇਹ ਦੋ ਲਾਈਨਾਂ ਕੰਪਲੀਟ ਹੋਣ ਤੋਂ ਬਾਅਦ, ਜਾਣੀ ਕਿ ਇਹ ਦਸ ਰੱਸੀਆਂ ਖੱਟੀਆਂ ਪੈਣ ਤੋਂ ਬਾਅਦ ਆ ਪੀਲੀਆਂ ਜਿਹੀਆਂ, ਤੇ ਫਿਰ ਫਿਰ ਚਾਰ ਚੱਕਣ ਵਾਲੀ ਲਾਈਨ ਮਤਲਬ ਕਿ ਡੱਬਾ ਸ਼ੁਰੂ ਹੋ ਜਾਊਗਾ ਜੀ। ਇਸੇ ਤਰ੍ਹਾਂ ਹੀ ਇਹ ਸਾਰਾ ਡਿਜ਼ਾਈਨ ਕੰਪਲੀਟ ਹੋ ਜਾਊਗਾ। ਤੇ ਜੇਕਰ ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਵੀ ਯੂਜ਼ਫੁਲ ਲੱਗੀ ਤਾਂ ਪਲੀਜ਼ ਸ਼ੇਅਰ ਕਰਨਾ ਤੇ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਤੁਹਾਨੂੰ ਵੀਡੀਓ ਕਿਵੇਂ ਲੱਗੀ, ਤੁਹਾਡੇ ਕੰਮ ਆਈ। ਤੇ ਅੱਗੇ ਤੋਂ ਮਤਲਬ ਕਿ ਮੇਰੀਆਂ ਹੋਰ ਵੀਡੀਓ ਵੇਖਣ ਲਈ ਤਾਂ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਆਪਾਂ ਤੁਹਾਡੇ ਲਈ ਸੋਹਣੀਆਂ ਸੋਹਣੀਆਂ ਵੀਡੀਓ ਇਸੇ ਤਰ੍ਹਾਂ ਲੈ ਕੇ ਆਉਂਦੇ ਰਹਾਂਗੇ। ਹਾਂਜੀ, ਬਹੁਤ ਬਹੁਤ ਧੰਨਵਾਦ ਵੀਡੀਓ ਵੇਖਣ ਲਈ।